ਇਹ ਅਰਬਨ ਅਸਟੇਟ ਪਟਿਆਲੇ ਦਾ ਜਿਹੜਾ ਆਮ ਆਦਮੀ ਕਲੀਨਿਕ ਹੈ, ਮੈਂ ਸਰਪ੍ਰਾਈਜ਼ ਵਿਜ਼ਿਟ ਦਿੱਤੀ ਸੀ ਤੇ ਮੈਨੂੰ ਪੇਸ਼ੈਂਟਸ ਵੀ ਮਿਲੇ ਆ। ਹਸਬੈਂਡ ਵਾਈਫ ਦੋਨੋਂ ਹੀ ਜਿਹੜੇ ਹੈਗੇ ਆ ਡਾਇਬੀਟਿਕ ਹੈ ਔਰ ਇਹਨੂੰ ਹਾਰਟ ਦੀ ਪ੍ਰੋਬਲਮ ਹੈ। ਇਹ ਰਜਿੰਦਰਾ ਹਸਪਤਾਲ ਚੋਂ ਆਪਣਾ ਇਹਨਾਂ ਨੇ ਕਾਰਡ ਬਣਾ ਲਿਆ, ਲੇਕਿਨ ਕਹਿੰਦੇ ਸਾਡੇ ਟੈਸਟ ਵੀ ਇੱਥੇ ਹੋ ਜਾਂਦੇ ਆ, ਦਵਾਈ ਸਾਰੀ ਮਿਲ ਜਾਂਦੀ ਆ। ਬਹੁਤ ਵੱਡੀ ਸੁਵਿਧਾ ਹੈਗੀ ਆ। ਤੇ ਤਕਰੀਬਨ ਤਕਰੀਬਨ ਜਿਹੜੇ ਨੱਬੇ ਪੇਸ਼ੈਂਟ ਆ ਇੱਥੇ, ਕਦੇ ਪਚਾਸੀ ਤੇ ਕਦੇ ਪਚਾਨਵੇਂ, ਸੌ ਵੀ ਪੇਸ਼ੈਂਟ ਆ ਜਾਂਦਾ। ਇਹ ਅਰਬਨ ਅਸਟੇਟ ਇੱਕ ਬੜੀ ਪੌਸ਼ ਕਾਲੋਨੀ ਆ ਤੇ ਮੈਨੂੰ ਇਹ ਸੀਗਾ ਵੀ ਜਿਹੜੀਆਂ ਪੌਸ਼ ਕਾਲੋਨੀ ਵਾਲੇ ਸ਼ਾਇਦ ਲੋਕ ਨਹੀਂ, ਬਟ ਬਹੁਤ ਪ੍ਰੈਫਰ ਕਰ ਰਹੇ ਆ। ਕਹਿੰਦੇ ਜੀ ਬਹੁਤ ਅੱਛੀ ਸੁਵਿਧਾ ਹੈਗੀ ਆ, ਉਹਨਾਂ ਨੂੰ ਵੀ ਪਸੰਦ ਆ ਰਿਹਾ। ਟੈਸਟ ਵੀ ਹੋ ਜਾਂਦੇ ਆ ਔਰ ਦਵਾਈ ਵੀ ਮਿਲ ਜਾਂਦੀ ਆ। ਲੋਕ ਬਹੁਤ ਖੁਸ਼ ਆ ਜੀ। ਬੜਾ ਵਰਦਾਨ ਸਾਬਤ ਹੋ ਰਿਹਾ ਇਹ ਅਰਬਨ ਅਸਟੇਟ ਦੇ ਲੋਕਾਂ ਵਾਸਤੇ। ਬਹੁਤ ਅੱਛਾ। ਇਹ ਅਰਬਨ ਅਸਟੇਟ ਪਟਿਆਲੇ ਦਾ ਜਿਹੜਾ ਆਮ ਆਦਮੀ ਕਲੀਨਿਕ ਹੈ, ਮੈਂ ਸਰਪ੍ਰਾਈਜ਼ ਵਿਜ਼ਿਟ ਦਿੱਤੀ ਸੀ ਤੇ ਮੈਨੂੰ ਪੇਸ਼ੈਂਟਸ ਵੀ ਮਿਲੇ ਆ। ਹਸਬੈਂਡ ਵਾਈਫ ਦੋਨੋਂ ਹੀ ਜਿਹੜੇ ਹੈਗੇ ਆ ਡਾਇਬੀਟਿਕ ਹੈ ਔਰ ਇਹਨੂੰ ਹਾਰਟ ਦੀ ਪ੍ਰੋਬਲਮ ਹੈ। ਇਹ ਰਜਿੰਦਰਾ ਹਸਪਤਾਲ ਚੋਂ ਆਪਣਾ ਇਹਨਾਂ ਨੇ ਕਾਰਡ ਬਣਾ ਲਿਆ, ਲੇਕਿਨ ਕਹਿੰਦੇ ਸਾਡੇ ਟੈਸਟ ਵੀ ਇੱਥੇ ਹੋ ਜਾਂਦੇ ਆ, ਦਵਾਈ ਸਾਰੀ ਮਿਲ ਜਾਂਦੀ ਆ। ਬਹੁਤ ਵੱਡੀ ਸੁਵਿਧਾ ਹੈਗੀ ਆ। ਤੇ ਤਕਰੀਬਨ ਤਕਰੀਬਨ ਜਿਹੜੇ ਨੱਬੇ ਪੇਸ਼ੈਂਟ ਆ ਇੱਥੇ, ਕਦੇ ਪਚਾਸੀ ਤੇ ਕਦੇ ਪਚਾਨਵੇਂ, ਸੌ ਵੀ ਪੇਸ਼ੈਂਟ ਆ ਜਾਂਦਾ। ਇਹ ਅਰਬਨ ਅਸਟੇਟ ਇੱਕ ਬੜੀ ਪੌਸ਼ ਕਾਲੋਨੀ ਆ ਤੇ ਮੈਨੂੰ ਇਹ ਸੀਗਾ ਵੀ ਜਿਹੜੀਆਂ ਪੌਸ਼ ਕਾਲੋਨੀ ਵਾਲੇ ਸ਼ਾਇਦ ਲੋਕ ਨਹੀਂ, ਬਟ ਬਹੁਤ ਪ੍ਰੈਫਰ ਕਰ ਰਹੇ ਆ। ਕਹਿੰਦੇ ਜੀ ਬਹੁਤ ਅੱਛੀ ਸੁਵਿਧਾ ਹੈਗੀ ਆ, ਉਹਨਾਂ ਨੂੰ ਵੀ ਪਸੰਦ ਆ ਰਿਹਾ। ਟੈਸਟ ਵੀ ਹੋ ਜਾਂਦੇ ਆ ਔਰ ਦਵਾਈ ਵੀ ਮਿਲ ਜਾਂਦੀ ਆ। ਲੋਕ ਬਹੁਤ ਖੁਸ਼ ਹੈ ਜੀ। ਬੜਾ ਵਰਦਾਨ ਸਾਬਤ ਹੋ ਰਿਹਾ ਇਹ ਅਰਬਨ ਅਸਟੇਟ ਦੇ ਲੋਕਾਂ ਵਾਸਤੇ। ਬਹੁਤ ਅੱਛਾ। ਇਹ ਅਰਬਨ ਅਸਟੇਟ ਪਟਿਆਲੇ ਦਾ ਜਿਹੜਾ ਆਮ ਆਦਮੀ ਕਲੀਨਿਕ ਹੈ, ਮੈਂ ਸਰਪ੍ਰਾਈਜ਼ ਵਿਜ਼ਿਟ ਦਿੱਤੀ ਸੀ ਤੇ ਮੈਨੂੰ ਪੇਸ਼ੈਂਟਸ ਵੀ ਮਿਲੇ ਆ। ਹਸਬੈਂਡ ਵਾਈਫ ਦੋਨੋਂ ਹੀ ਜਿਹੜੇ ਹੈਗੇ ਆ ਡਾਇਬੀਟਿਕ ਹੈ ਔਰ ਇਹਨੂੰ ਹਾਰਟ ਦੀ ਪ੍ਰੋਬਲਮ ਹੈ। ਇਹ ਰਜਿੰਦਰਾ ਹਸਪਤਾਲ ਚੋਂ ਆਪਣਾ ਇਹਨਾਂ ਨੇ ਕਾਰਡ ਬਣਾ ਲਿਆ, ਲੇਕਿਨ ਕਹਿੰਦੇ ਸਾਡੇ ਟੈਸਟ ਵੀ ਇੱਥੇ ਹੋ ਜਾਂਦੇ ਆ, ਦਵਾਈ ਸਾਰੀ ਮਿਲ ਜਾਂਦੀ ਆ। ਬਹੁਤ ਵੱਡੀ ਸੁਵਿਧਾ ਹੈਗੀ ਆ। ਤੇ ਤਕਰੀਬਨ ਤਕਰੀਬਨ ਜਿਹੜੇ ਨੱਬੇ ਪੇਸ਼ੈਂਟ ਆ ਇੱਥੇ, ਕਦੇ ਪਚਾਸੀ ਤੇ ਕਦੇ ਪਚਾਨਵੇਂ, ਸੌ ਵੀ ਪੇਸ਼ੈਂਟ ਆ ਜਾਂਦਾ। ਇਹ ਅਰਬਨ ਅਸਟੇਟ ਇੱਕ ਬੜੀ ਪੌਸ਼ ਕਾਲੋਨੀ ਆ ਤੇ ਮੈਨੂੰ ਇਹ ਸੀਗਾ ਵੀ ਜਿਹੜੀਆਂ ਪੌਸ਼ ਕਾਲੋਨੀ ਵਾਲੇ ਸ਼ਾਇਦ ਲੋਕ ਨਹੀਂ, ਬਟ ਬਹੁਤ ਪ੍ਰੈਫਰ ਕਰ ਰਹੇ ਆ। ਕਹਿੰਦੇ ਜੀ ਬਹੁਤ ਅੱਛੀ ਸੁਵਿਧਾ ਹੈਗੀ ਆ, ਉਹਨਾਂ ਨੂੰ ਵੀ ਪਸੰਦ ਆ ਰਿਹਾ। ਟੈਸਟ ਵੀ ਹੋ ਜਾਂਦੇ ਆ ਔਰ ਦਵਾਈ ਵੀ ਮਿਲ ਜਾਂਦੀ ਆ। ਲੋਕ ਬਹੁਤ ਖੁਸ਼ ਆ ਜੀ। ਬੜਾ ਵਰਦਾਨ ਸਾਬਤ ਹੋ ਰਿਹਾ ਇਹ ਅਰਬਨ ਅਸਟੇਟ ਦੇ ਲੋਕਾਂ ਵਾਸਤੇ। ਬਹੁਤ ਅੱਛਾ। ਇਹ ਅਰਬਨ ਅਸਟੇਟ ਪਟਿਆਲੇ ਦਾ ਜਿਹੜਾ ਆਮ ਆਦਮੀ ਕਲੀਨਿਕ ਹੈ, ਮੈਂ ਸਰਪ੍ਰਾਈਜ਼ ਵਿਜ਼ਿਟ ਦਿੱਤੀ ਸੀ ਤੇ ਮੈਨੂੰ ਪੇਸ਼ੈਂਟਸ ਵੀ ਮਿਲੇ ਆ। ਹਸਬੈਂਡ ਵਾਈਫ ਦੋਨੋਂ ਹੀ ਜਿਹੜੇ ਹੈਗੇ ਆ ਡਾਇਬੀਟਿਕ ਹੈ ਔਰ ਇਹਨੂੰ ਹਾਰਟ ਦੀ ਪ੍ਰੋਬਲਮ ਹੈ। ਇਹ ਰਜਿੰਦਰਾ ਹਸਪਤਾਲ ਚੋਂ ਆਪਣਾ ਇਹਨਾਂ ਨੇ ਕਾਰਡ ਬਣਾ ਲਿਆ, ਲੇਕਿਨ ਕਹਿੰਦੇ ਸਾਡੇ ਟੈਸਟ ਵੀ ਇੱਥੇ ਹੋ ਜਾਂਦੇ ਆ, ਦਵਾਈ ਸਾਰੀ ਮਿਲ ਜਾਂਦੀ ਆ। ਬਹੁਤ ਵੱਡੀ ਸੁਵਿਧਾ ਹੈਗੀ ਆ। ਤੇ ਤਕਰੀਬਨ ਤਕਰੀਬਨ ਜਿਹੜੇ ਨੱਬੇ ਪੇਸ਼ੈਂਟ ਆ ਇੱਥੇ, ਕਦੇ ਪਚਾਸੀ ਤੇ ਕਦੇ ਪਚਾਨਵੇਂ, ਸੌ ਵੀ ਪੇਸ਼ੈਂਟ ਆ ਜਾਂਦਾ। ਇਹ ਅਰਬਨ ਅਸਟੇਟ ਇੱਕ ਬੜੀ ਪੌਸ਼ ਕਾਲੋਨੀ ਆ ਤੇ ਮੈਨੂੰ ਇਹ ਸੀਗਾ ਵੀ ਜਿਹੜੀਆਂ ਪੌਸ਼ ਕਾਲੋਨੀ ਵਾਲੇ ਸ਼ਾਇਦ ਲੋਕ ਨਹੀਂ, ਬਟ ਬਹੁਤ ਪ੍ਰੈਫਰ ਕਰ ਰਹੇ ਆ। ਕਹਿੰਦੇ ਜੀ ਬਹੁਤ ਅੱਛੀ ਸੁਵਿਧਾ ਹੈਗੀ ਆ, ਉਹਨਾਂ ਨੂੰ ਵੀ ਪਸੰਦ ਆ ਰਿਹਾ। ਟੈਸਟ ਵੀ ਹੋ ਜਾਂਦੇ ਆ ਔਰ ਦਵਾਈ ਵੀ ਮਿਲ ਜਾਂਦੀ ਆ। ਲੋਕ ਬਹੁਤ ਖੁਸ਼ ਹੈ ਜੀ। ਬੜਾ ਵਰਦਾਨ ਸਾਬਤ ਹੋ ਰਿਹਾ ਇਹ ਅਰਬਨ ਅਸਟੇਟ ਦੇ ਲੋਕਾਂ ਵਾਸਤੇ। ਬਹੁਤ ਅੱਛਾ।
ਅੱਛਾ ਮੈਡਮ, ਤੁਹਾਨੂੰ ਵੀ ਸ਼ੂਗਰ ਹੈ ਦੋਨਾਂ ਨੂੰ?
ਇਹ ਅਰਬਨ ਅਸਟੇਟ ਪਟਿਆਲੇ ਦਾ ਜਿਹੜਾ ਆਮ ਆਦਮੀ ਕਲੀਨਿਕ ਹੈ, ਮੈਂ ਸਰਪ੍ਰਾਈਜ਼ ਵਿਜ਼ਿਟ ਦਿੱਤੀ ਸੀ ਤੇ ਮੈਨੂੰ ਪੇਸ਼ੈਂਟਸ ਵੀ ਮਿਲੇ ਆ। ਹਸਬੈਂਡ ਵਾਈਫ ਦੋਨੋਂ ਹੀ ਜਿਹੜੇ ਹੈਗੇ ਆ ਡਾਇਬੀਟਿਕ ਹੈ ਔਰ ਇਹਨੂੰ ਹਾਰਟ ਦੀ ਪ੍ਰੋਬਲਮ ਹੈ। ਇਹ ਰਜਿੰਦਰਾ ਹਸਪਤਾਲ ਚੋਂ ਆਪਣਾ ਇਹਨਾਂ ਨੇ ਕਾਰਡ ਬਣਾ ਲਿਆ, ਲੇਕਿਨ ਕਹਿੰਦੇ ਸਾਡੇ ਟੈਸਟ ਵੀ ਇੱਥੇ ਹੋ ਜਾਂਦੇ ਆ, ਦਵਾਈ ਸਾਰੀ ਮਿਲ ਜਾਂਦੀ ਆ। ਬਹੁਤ ਵੱਡੀ ਸੁਵਿਧਾ ਹੈਗੀ ਆ। ਤੇ ਤਕਰੀਬਨ ਤਕਰੀਬਨ ਜਿਹੜੇ ਨੱਬੇ ਪੇਸ਼ੈਂਟ ਆ ਇੱਥੇ, ਕਦੇ ਪਚਾਸੀ ਤੇ ਕਦੇ ਪਚਾਨਵੇਂ, ਸੌ ਵੀ ਪੇਸ਼ੈਂਟ ਆ ਜਾਂਦਾ। ਇਹ ਅਰਬਨ ਅਸਟੇਟ ਇੱਕ ਬੜੀ ਪੌਸ਼ ਕਾਲੋਨੀ ਆ ਤੇ ਮੈਨੂੰ ਇਹ ਸੀਗਾ ਵੀ ਜਿਹੜੀਆਂ ਪੌਸ਼ ਕਾਲੋਨੀ ਵਾਲੇ ਸ਼ਾਇਦ ਲੋਕ ਨਹੀਂ, ਬਟ ਬਹੁਤ ਪ੍ਰੈਫਰ ਕਰ ਰਹੇ ਆ। ਕਹਿੰਦੇ ਜੀ ਬਹੁਤ ਅੱਛੀ ਸੁਵਿਧਾ ਹੈਗੀ ਆ, ਉਹਨਾਂ ਨੂੰ ਵੀ ਪਸੰਦ ਆ ਰਿਹਾ। ਟੈਸਟ ਵੀ ਹੋ ਜਾਂਦੇ ਆ ਔਰ ਦਵਾਈ ਵੀ ਮਿਲ ਜਾਂਦੀ ਆ। ਲੋਕ ਬਹੁਤ ਖੁਸ਼ ਹੈ ਜੀ। ਬੜਾ ਵਰਦਾਨ ਸਾਬਤ ਹੋ ਰਿਹਾ ਇਹ ਅਰਬਨ ਅਸਟੇਟ ਦੇ ਲੋਕਾਂ ਵਾਸਤੇ। ਬਹੁਤ ਅੱਛਾ।